wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜੰਮੂ ਕਸ਼ਮੀਰ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਸੀਐਮ ਦੇ ਚੋਣ ਦੇ ਲਈ ਸੂਬੇ ਦੇ ਲੋਕ 10 ਸਾਲਾਂ ਦੇ ਬਾਅਦ ਇਹ VOTING ਕਰ ਰਹੇ ਨੇ। ਤੁਹਾਨੂੰ ਦੱਸ ਦਈਏ, ਜੰਮੂ ਕਸ਼ਮੀਰ ਦੇ ਵਿੱਚ 10 ਸਾਲਾਂ ਬਾਅਦ ਸੂਬੇ ਦੇ ਲੋਕ ਸੀਐਮ ਦੀ ਚੋਣ ਕਰਨਗੇ। ਤਿੰਨ ਪੜਾਅ ਦੇ ਵਿੱਚ ਵੋਟਾਂ ਹੋਣਗੀਆਂ, ਜਿਸ ਦਾ ਅੱਜ ਪਹਿਲਾ ਪੜਾਅ ਹੈ। ਪਹਿਲੇ ਪੜਾਅ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਕੁੱਲ 24 ਵਿਧਾਨ ਸਭਾ ਹਲਕਿਆਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਜਿਸ ਦੇ ਵਿੱਚ 16 ਵਿਧਾਨ ਸਭਾ ਹਲਕੇ kashmir ਦੇ ਵਿੱਚ ਨੇ ਜਿੱਥੇ ਇਹ ਵੋਟਾਂ ਪੈ ਰਹੀਆਂ ਨੇ ਅਤੇ 8 ਵਿਧਾਨ ਸਭਾ ਹਲਕੇ ਜੰਮੂ ਦੇ ਵਿੱਚ ਨੇ ਜਿੱਥੇ ਇਹ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ, 10 ਸਾਲਾਂ ਬਾਅਦ ਜੰਮੂ ਕਸ਼ਮੀਰ ਦੇ ਲੋਕ ਆਪਣੇ ਸੀਐਮ ਦੀ ਚੋਣ ਕਰਨਗੇ। ਆਪਣੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ 10 ਸਾਲਾਂ ਬਾਅਦ ਇਹ ਵੋਟਾਂ ਹੋ ਰਹੀਆਂ ਨੇ। ਪਹਿਲੇ ਪੜਾਅ ਦੇ ਵਿੱਚ 219 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਲੋਕ ਕਰਨਗੇ ਅਤੇ ਇਲੈਕਟ੍ਰੋਨਿਕ VOTING ਮਸ਼ੀਨਾਂ ਦੇ ਵਿੱਚ ਅੱਜ ਇਹਨਾਂ ਦੀ ਕਿਸਮਤ ਦਾ ਫੈਸਲਾ ਬੰਦ ਹੋ ਜਾਵੇਗਾ। 24 ਵਿਧਾਨ ਸਭਾ ਖੇਤਰਾਂ ਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਇਹ ਵੋਟਾਂ ਹੋ ਰਹੀਆਂ ਨੇ, ਜਿਸ ਦੇ ਵਿੱਚ 16 kashmir ਦੇ ਵਿੱਚ ਹਲਕੇ ਨੇ ਅਤੇ 8 ਸੀਟਾਂ ਜੰਮੂ ਦੇ ਵਿੱਚ ਨੇ। ਪਹਿਲੇ ਪੜਾਅ ਦੀ ਇਹ VOTING ਹੋ ਰਹੀ ਹੈ। ਦੱਖਣੀ kashmir ਦੇ ਜ਼ਿਲ੍ਹੇ ਇਸ ਦੇ ਵਿੱਚ ਸ਼ਾਮਲ ਨੇ, ਜਿਸ ਦੇ ਵਿੱਚ ਪੁਲਵਾਮਾ, ਸੇਪੀਆ, ਅਨੰਤਨਾਗ, ਕੁਲਗਾਮ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਜ VOTING ਹੋ ਰਹੀ ਹੈ। ਜੰਮੂ ਕਸ਼ਮੀਰ ਦੇ ਵੀ ਦੂਰ ਦੁਰਾਡੇ ਦੇ ਜ਼ਿਲ੍ਹੇ ਅੱਜ ਦੀ VOTING ਦੇ ਵਿੱਚ ਸ਼ਾਮਲ ਨੇ, ਜਿਸ ਦੇ ਵਿੱਚ ਡੋਡਾ, ਕਿਸ਼ਤਵਾੜ ਅਤੇ ਰਾਮਬਨ ਵਰਗੇ ਜ਼ਿਲ੍ਹੇ ਸ਼ਾਮਲ ਨੇ। ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਕੁੱਲ 90 ਸੀਟਾਂ ਤੇ ਚੋਣਾਂ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਪਹਿਲੇ ਪੜਾਅ ਦੇ ਵਿੱਚ 24 ਸੀਟਾਂ ਤੇ ਅੱਜ ਵੋਟਾਂ ਪੈ ਰਹੀਆਂ ਨੇ। ਦੂਜੇ ਪੜਾਅ ਦੇ ਵਿੱਚ 25 ਸਤੰਬਰ ਨੂੰ ਵੋਟਾਂ ਪੈਣਗੀਆਂ ਤੇ ਤੀਜੇ ਪੜਾਅ ਦੇ ਵਿੱਚ 1 ਅਕਤੂਬਰ ਨੂੰ ਇਹ ਚੋਣਾਂ ਹੋਣਗੀਆਂ। 8 ਅਕਤੂਬਰ ਨੂੰ ਇਹਨਾਂ ਵੋਟਾਂ ਦੇ ਨਤੀਜੇ ਘੋਸ਼ਿਤ ਕੀਤੇ ਜਾਣਗੇ। ਅੱਜ ਹੋ ਰਹੀਆਂ ਵੋਟਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਨੇ ਵੀ ਲੋਕਾਂ ਨੂੰ ਵੱਧ ਚੜ੍ਹ ਕੇ ਵੋਟਾਂ ਦੇ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਲੋਕ ਵੱਡੀ ਸੰਖਿਆ ਦੇ ਵਿੱਚ ਆਪਣੀਆਂ ਵੋਟਾਂ ਦਾ ਇਸਤੇਮਾਲ ਕਰਕੇ ਆਪਣੀ ਸਰਕਾਰ ਚੁਣਨ। ਪਹਿਲੇ ਪੜਾਅ ਦੀਆਂ ਇਹਨਾਂ ਚੋਣਾਂ ਦੇ ਵਿੱਚ ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਮਾਰਕਸਵਾਦੀ ਕਮਿਊਨਿਸਟ ਪਾਰਟੀ ਦੇ ਮੁਹੰਮਦ ਯੂਸਫ ਤਾਰੀਗਾਮੀ ਇਹਨਾਂ ਵੋਟਾਂ ਦੇ ਵਿੱਚ ਉਮੀਦਵਾਰ ਨੇ, ਜੋ ਕਿ ਕੁਲਗ੍ਰਾਮ ਸੀਟ ਤੋਂ ਲਗਾਤਾਰ ਪੰਜਵੀਂ ਵਾਰ ਚੋਣਾਂ ਲੜ ਰਹੇ ਨੇ। ਸੋ ਉਹ ਇੱਕ ਨਾਮਵਰ ਉਮੀਦਵਾਰ ਨੇ ਇਸ ਪੜਾਅ ਦੇ ਵਿੱਚ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਗੁਲਾਮ ਅਹਿਮਦ ਮੀਰ ਦੂਰੂ ਤੋਂ ਤੀਜੀ ਵਾਰ ਚੋਣਾਂ ਲੜ ਰਹੇ ਨੇ, ਜਦਕਿ ਨੈਸ਼ਨਲ ਕਾਨਫਰੰਸ ਦੀ ਸਕੀਨਾ ਇਟੂ ਦਮਹਾਲ ਹਾਜ਼ੀਪੁਰ ਤੋਂ ਚੋਣਾਂ ਲੜ ਰਹੀ ਹੈ। ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਦੇ ਸਰਤਾਜ ਮਦਨੀ ਅਤੇ ਅਬਦੁਲ ਰਹਿਮਾਨ ਵੀਰੀ ਵੀ ਪ੍ਰਮੁੱਖ ਉਮੀਦਵਾਰਾਂ ਦੇ ਵਿੱਚ ਸ਼ਾਮਲ ਨੇ। ਬਿਜਬਿਹਰਾ ਵਿਧਾਨ ਸਭਾ ਸੀਟ ਤੋਂ ਚੋਣਾਂ ਲੜ ਰਹੀ ਪੀਡੀਪੀ ਦੀ ਇਲਤਜ਼ਾ ਮੁਫਤੀ ਦਾ ਮੁਕਾਬਲਾ ਨੈਸ਼ਨਲ ਕਾਨਫਰੰਸ ਦੇ ਬਸ਼ੀਰ ਅਹਿਮਦ ਬੀਰੀ ਅਤੇ BJP ਦੇ ਸੂਫੀ ਮੁਹੰਮਦ ਯੂਸਫ ਦੇ ਨਾਲ ਹੈ। ਪੁਲਵਾਮਾ ਸੀਟ ਤੋਂ ਪੀਡੀਪੀ ਦੇ ਵਹੀਦ ਪਾਰਾ ਚੋਣਾਂ ਲੜ ਰਹੇ ਨੇ। ਉਹ ਅੱਤਵਾਦ ਦੇ ਇੱਕ ਮਾਮਲੇ ਦੇ ਵਿੱਚ ਆਰੋਪੀ ਵੀ ਹਨ। ਉਹਨਾਂ ਨੂੰ ਪਾਰਟੀ ਦੇ ਸਾਬਕਾ ਮੈਂਬਰ ਨੇਕਾ ਉਮੀਦਵਾਰ ਮੁਹੰਮਦ ਖਲੀਲ ਤੋਂ ਕੜੀ ਚੁਣੌਤੀ ਮਿਲ ਰਹੀ ਹੈ। ਪਾਬੰਦੀ ਯਾਫਤਾ ਜਮਾਤ ਇਸਲਾਮੀ ਦੇ ਸਾਬਕਾ ਮੈਂਬਰ ਤਲਤ ਮਜੀਦ ਅਲੀ ਵੀ ਮੈਦਾਨ ਦੇ ਵਿੱਚ ਉਤਰੇ ਨੇ, ਜਿਸ ਕਾਰਨ ਮੁਕਾਬਲਾ ਦਿਲਚਸਪ ਹੋ ਗਿਆ ਹੈ। ਕਿਸ਼ਤਵਾੜ ਸੀਟ ਤੋਂ BJP ਦੀ ਉਮੀਦਵਾਰ ਸ਼ਗੁਨ ਪਰਹਾਰ ਨੇ BJP ਦੀ ਜਿੱਤ ਦਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ BJP ਦੀ ਸਰਕਾਰ ਬਣ ਕੇ ਰਹੇਗੀ। ਇਸੇ ਤਰ੍ਹਾਂ ਵੱਖੋ ਵੱਖਰੀਆਂ ਸਿਆਸੀ ਪਾਰਟੀਆਂ ਆਪੋ ਆਪਣੀ ਸਰਕਾਰ ਬਣਨ ਦਾ ਦਾਅਵਾ ਕਰ ਰਹੀਆਂ ਨੇ। ਅੱਜ ਸਵੇਰ ਤੋਂ ਹੀ ਜਿਸ ਵੇਲੇ VOTING ਸ਼ੁਰੂ ਹੁੰਦੀ ਹੈ, ਉਸ ਵੇਲੇ ਤੋਂ ਹੀ ਵੱਖੋ ਵੱਖਰੇ ਵਿਧਾਨ ਸਭਾ ਖੇਤਰਾਂ ਦੇ ਵਿੱਚ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਦਿਖਾਈ ਦਿੱਤੀਆਂ ਨੇ। ਪ੍ਰਧਾਨ ਮੰਤਰੀ ਮੋਦੀ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਚੜ੍ਹ ਕੇ ਡੈਮੋਕ੍ਰੇਸੀ ਦੇ ਇਸ ਮੇਲੇ ਦੇ ਵਿੱਚ ਲੋਕ ਹਿੱਸਾ ਲੈਣ ਅਤੇ ਆਪਣੀ ਵੋਟ ਪਾਉਣ। ਕੇਂਦਰੀ ਮੰਤਰੀ ਜੇਪੀ ਨੱਡਾ ਨੇ ਵੀ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਵੱਧ ਚੜ੍ਹ ਕੇ ਵੋਟ ਪਾਉਣ ਦੀ ਅਪੀਲ ਕੀਤੀ ਹੈ। ਲੰਮੀਆਂ ਲਾਈਨਾਂ ਦੇਖ ਕੇ ਤਾਂ ਇੰਜ ਲੱਗਦਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਇਸ ਵਾਰ ਵੱਡੀ ਪੱਧਰ ਤੇ ਲੋਕ VOTING ਕਰਨਗੇ ਤੇ ਆਪਣੇ ਸੀਐਮ ਦੀ ਚੋਣ ਕਰਨਗੇ ਤੇ ਸੂਬੇ ਦੇ ਵਿੱਚ ਖੁਸ਼ਹਾਲੀ ਪਸੰਦ ਸਰਕਾਰ ਬਣੇਗੀ।